ਸ਼ਹੀਦ ਊਧਮ ਸਿੰਘ, ਹੱਥ ਖੜੇ ਕਰਕੇ ਯਾਦ ਕਰੀਏ, ਸ਼ਹੀਦ ਊਧਮ ਸਿੰਘ ਇਨਕਲਾਬ। ਮੈਂ ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਰਾਜ ਪੱਧਰੀ ਸ਼ਹੀਦ ਊਧਮ ਸਿੰਘ ਜੀ ਦੇ ਛਿਆਸਵੇਂ ਸ਼ਹੀਦੀ ਦਿਵਸ ਪਹੁੰਚੇ ਸਾਡੇ aam aadmi party ਦੇ ਨੈਸ਼ਨਲ ਕਨਵੀਨਰ Arvind Kejriwal ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸੁਨਾਮ ਊਧਮ ਸਿੰਘ ਵਾਲੇ ਧਰਤੀ ਦੇ ਸੇਵਾਦਾਰ ਕੈਬਨਿਟ ਮੰਤਰੀ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਮੁੱਚੀ ਕੈਬਨਿਟ ਸਾਡੀ ਕੈਬਨਿਟ ਮੰਤਰੀ ਸਾਹਿਬਾਨ, ਸਮੁੱਚੇ ਐਮਐਲਏ ਸਾਹਿਬਾਨ, ਸਮੁੱਚੀ aam aadmi party ਦਾ ਪਰਿਵਾਰ ਅੱਜ ਇਸ ਰਾਜ ਪੱਧਰੀ ਪ੍ਰੋਗਰਾਮ 'ਚ ਪਹੁੰਚਿਆ। ਮੈਂ ਸਰ ਤੁਹਾਡਾ ਪਹਿਲਾਂ ਤਾਂ welcome ਕਰਦਾ, ਧੰਨਵਾਦ ਕਰਦਾ। ਔਰ ਸਭ ਤੋਂ ਵੱਡੀ ਗੱਲ, ਜਿਸ ਇਨਸਾਨ ਨੇ ਪੰਜਾਬ ਦੀ ਉਸ ਸੁਨਾਮ ਦੀ ਧਰਤੀ ਤੇ ਪੈਦਾ ਹੋ ਕੇ ਇੱਕੀ ਸਾਲ ਆਵਦੇ ਦਿਲ 'ਚ ਵਲਵਲਾ ਰੱਖਿਆ ਔਰ ਉਹਨਾਂ ਅੰਗਰੇਜ਼ਾਂ ਦੀ ਧਰਤੀ ਤੇ ਜਾ ਕੇ ਸਰ ਮਾਈਕਲ ਅਡਵਾਇਰ ਦੇ ਉਹਦੇ ਪ੍ਰੋਗਰਾਮ 'ਚ ਜਾ ਕੇ ਗੋਲੀਆਂ ਨਾਲ ਉਹਦਾ ਬਦਲਾ ਲਿਆ, ਜਿਵੇਂ ਉਹਨਾਂ ਨੇ ਗੋਲੀਆਂ ਚਲਾਈਆਂ ਸੀ, ਇਸ ਤੋਂ ਵੱਡੀ ਕੁਰਬਾਨੀ ਸ਼ਾਇਦ ਕਦੇ ਨਹੀਂ ਹੋ ਸਕਦੀ। ਇੱਕ ਵਾਰੀ ਉਸ ਮਹਾਨ ਸ਼ਹੀਦ ਦੇ ਨਾਂ ਤੇ ਫੇਰ ਹੱਥ ਖੜੇ ਕਰਕੇ ਨਾਰਾ ਲਾ ਦਈਏ, ਜੈਕਾਰਾ ਛੱਡ ਦਈਏ, ਤਾਂ ਕਿ ਉਹਦੇ ਯਾਦ 'ਚ ਛਿਆਸੀ ਸਾਲ ਬਾਅਦ ਉਸ ਸੂਰਮੇ ਨੂੰ ਅਸੀਂ ਸ਼ਰਧਾਂਜਲੀ ਹੋਰ ਤਕੜੇ ਹੋ ਕੇ ਦੇ ਸਕੀਏ। ਸ਼ਹੀਦ ਊਧਮ ਸਿੰਘ ਕੰਬੋਜ, ਸ਼ਹੀਦ ਊਧਮ ਸਿੰਘ।
ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੀ ਪਵਿੱਤਰ ਧਰਤੀ, ਇਤਿਹਾਸਿਕ ਧਰਤੀ, ਬਹੁਤ ਭਾਰੀ ਗਿਣਤੀ ਦੇ ਵਿੱਚ ਅੱਜ ਸ਼ਹੀਦ ਊਧਮ ਸਿੰਘ ਜੀ ਨੂੰ ਯਾਦ ਕਰਨ, ਸ਼ਰਧਾ ਦੇ ਫੁੱਲ ਭੇਂਟ ਕਰਨ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਕਬੀਲਦਾਰੀਆਂ ਦੇ ਕੰਮ ਛੱਡ ਕੇ ਮੌਸਮ ਖਰਾਬ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਤੁਸੀਂ ਪਹੁੰਚੇ ਹੋ। ਤੁਹਾਡੇ ਚੱਲੇ ਹੋਏ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਅੱਜ ਸਾਡੇ ਦਰਮਿਆਨ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ, ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ ਦੇ ਵਿੱਚ ਸਕੂਲਾਂ ਦੀ ਗੱਲ, ਮੁਹੱਲਾ ਕਲੀਨਿਕਾਂ ਦੀ ਗੱਲ, ਬਿਜਲੀ ਦੀ ਗੱਲ, ਇਨਫਰਾਸਟ੍ਰਕਚਰ ਦੀ ਗੱਲ, ਰੋਜ਼ਗਾਰ ਦੀ ਗੱਲ, ਇਹ ਲਿਖਵਾਉਣ ਵਾਲੇ ਤੇ ਉਹਨਾਂ ਮੈਨੀਫੈਸਟਾਂ ਚੋਂ ਨਫ਼ਰਤਾਂ, ਲੜਾਈਆਂ ਤੇ ਹੋਰ ਫਿਰਕੂ ਪ੍ਰਸਤੀ ਦੀਆਂ ਗੱਲਾਂ ਨੂੰ ਡਿਲੀਟ ਕਰਾਉਣ ਵਾਲੇ ਸ਼੍ਰੀ Arvind Kejriwal ਜੀ ਅੱਜ ਸਾਡੇ ਦਰਮਿਆਨ ਸੁਨਾਮ ਦੀ ਧਰਤੀ ਤੇ ਪਹੁੰਚੇ ਨੇ। ਅਸੀਂ ਹੋਸਟ ਹਾਂ, ਅਸੀਂ ਮੇਜ਼ਬਾਨ ਹਾਂ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਦਿੱਲੀ ਦੇ ਸਕੂਲਾਂ ਦੀ ਕਾਇਆ ਪਲਟ ਕਰਨ ਵਾਲੇ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਜਾਣੇ ਜਾਣ ਵਾਲੇ ਮਨੀਸ਼ ਸਿਸੋਦੀਆ ਜੀ, ਜਿਹੜੇ ਪੰਜਾਬ ਦੇ ਇੰਚਾਰਜ ਵੀ ਨੇ ਪਾਰਟੀ ਦੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਇਸ ਧਰਤੀ ਤੇ। ਮੇਰੇ ਸਾਰੇ ਕੈਬਨਿਟ ਦੇ ਸਾਥੀ, ਸਾਰੇ ਪੰਜਾਬੀਆਂ ਦੁਆਰਾ ਵੱਡੇ ਵੱਡੇ ਫਤਵੇ ਲੈ ਕੇ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚੇ ਹੋਏ ਮੇਰੇ ਐਮਐਲਏ ਸਾਥੀ ਕੁਛ ਅੱਗੇ ਬੈਠੇ ਨੇ, ਪਿੱਛੇ ਬੈਠੇ ਨੇ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਦਿਨ ਰਾਤ ਕੰਮ ਕਰਨ ਵਾਲੇ ਵਲੰਟੀਅਰ ਸਾਹਿਬਾਨ, ਵੱਖ-ਵੱਖ ਅਹੁਦਿਆਂ ਤੇ ਜਿਹੜੇ ਕੰਮ ਕਰ ਰਹੇ ਨੇ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਸ਼ਹੀਦਾਂ ਨੂੰ ਮਾਣ ਸਤਿਕਾਰ, ਉਹਨਾਂ ਦੇ ਨਾਂ ਤੇ ਯਾਦਗਾਰਾਂ, ਸਕੂਲ, ਕਾਲਜ, ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ, ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਅੱਜ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ।
शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਵੀਰੋ, ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ, ਸੁਨਾਮ ਸ਼ਹਿਰ ਤੋਂ, ਆਪਾਂ ਜਾਣਦੇ ਹਾਂ ਕਿ ਕਿਵੇਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਭਗਤ ਸਿੰਘ, ਸ਼ਹੀਦ Udham Singh ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ। ਚੱਲ ਪਏ ਆਪਣੇ ਮਿਸ਼ਨ ਵੱਲ ਨੂੰ। ਗਦਰੀ ਬਾਬਿਆਂ ਨਾਲ ਵੀ ਮੇਲ ਹੋਏ, ਚਿੱਠੀ ਪੱਤਰ, ਇੱਕ ਵਾਰੀ ਆ ਵੀ ਗਏ ਵਾਪਸ। ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ, ਤਿੰਨ ਪਿਸਤੌਲ ਫੜੇ ਗਏ, ਪੰਜ ਸਾਲ ਦੀ ਸਜ਼ਾ ਹੋ ਗਈ। ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ। ਇੱਕੀ ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ, ਇੱਕੀ ਸਾਲ। ਐਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ। ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ, ਚਾਚੇ ਤਾਇਆਂ ਦੀਆਂ, ਮਾਮਿਆਂ ਫੁੱਫੜਾਂ ਦੀਆਂ ਵੀ ਵੀਹ ਵੀਹ ਸਾਲ, ਤੀਹ ਤੀਹ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਇੱਕ ਦੂਜੇ ਦੇ ਅਖੰਡ ਪਾਠਾਂ ਤੇ, ਇੱਕ ਦੂਜੇ ਦੇ ਭੋਗਾਂ ਤੇ, ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ। ਪਰ ਦੇਸ਼ ਵਾਸਤੇ ਇੱਕੀ ਸਾਲ ਆਪਦੇ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਇੱਕ ਗੰਢ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ, ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ। ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ। ਇਸੇ ਕਰਕੇ ਹੀ ਅੱਜ ਫਿਰ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਹਾਂ, ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨ ਆਉਂਦੇ ਹਾਂ, ਸ਼ੁਕਰਾਨਾ ਹੀ ਕਰਦੇ ਹਾਂ ਕਿ ਸਾਨੂੰ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਜਨਮ ਦਿੱਤਾ ਹੈ। ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ ਤੇ ਇੱਕ ਦੋ ਪਰਸੈਂਟ ਵੀ ਚੱਲਣ 'ਚ ਕਾਮਯਾਬ ਹੋ ਗਏ, ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀਰੋ। ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ, ਆਜ਼ਾਦੀ ਪਹੁੰਚੀ ਨਹੀਂ ਹਜੇ ਆਮ ਲੋਕਾਂ ਤੱਕ। ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ aam aadmi party, ਔਰ ਕਾਫੀ ਹੱਦ ਤੱਕ ਪੰਜਾਬ 'ਚ ਆਪਾਂ ਕਾਮਯਾਬ ਹੋ ਰਹੇ ਹਾਂ, ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗ ਗਏ, ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸਿਫਾਰਿਸ਼ ਤੋਂ ਕੰਮ ਹੋਣ ਲੱਗ ਗਏ, ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਆਜ਼ਾਦੀ ਉਦੋਂ ਮੰਨੀ ਜਾਊ। ਹਜੇ ਤਾਂ ਲਾਲ ਬੱਤੀ ਵਾਲਿਆਂ ਕੋਲੇ, ਮਹਿਲਾਂ ਵਾਲਿਆਂ ਕੋਲੇ ਬੈਠੀ ਹੈ ਆਜ਼ਾਦੀ।